ਜਿਹੜੀ ਰੋਡੀ ਆ ਬਹੁਤ ਮੌਕੇ ਦੇ ਬਾਅਦ ਚ ਇੱਥੇ ਰਹਿਣਾ ਇਹਨਾਂ ਨੇ ਬੰਦ ਕਰਨੇ ਆ ਜੀ ਆਪਾਂ ਦਾ ਰੱਤਣਾ ਹੋਣਾ ਹੈ ਤੇ ਅੱਗੇ ਜਿੰਨੀ ਪਿੱਛੇ ਹੁੰਦਾ ਹਾਂ ਅਨੁਸਾਰ ਕਿ ਲੇਡੀਆਂ ਦੇ ਬਲੇਆ ਦੇ ਨਾ ਹੋਏ ਜਾ ਮੇਰਾ ਤਾਲਾ ਹੈ। ਇਹ ਮੇਰੇ ਥਾਣੇ ਦੂਰੋਂ ਆਸਾਸ ਜਗਾ ਜੀ ਮੈਨੂੰ ਫੋਨ ਬਲਾ ਮਿਣੀ ਸੀਗੀ ਤੇ ਨੰਗਲ ਚ ਜਦੋਂ ਬਲਾਏ ਲੱਗੇ ਕੋਈ ਬੈਨਰ ਤੇ ਲੜਕੀ ਦੇ ਚਿੰਨੀ ਖਸਣਾ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾਨਾ ਪਤਾ ਲੱਗਾਗਾ ਜਾਂ ਹਗਾ ਜਮੰਤਰੀ ਵਾਈਫ ਆਫ ਲక్ష్ਮੀ ਸ਼ੰਕਰ ਵਾਸੀ ਯੂਪੀ ਜਿਲ੍ਹਾ ਜੌਨਪੁਰ। ਇਥੇ ਨੰਗਲ ਚ ਜਾਂ ਰਹਿੰਦੇ ਨੇ। ਬੈਲ ਨੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਨਦੀ ਸੀਗੀ। ਘਰ ਵਾਲਾ ਇਹਦਾ ਯੂਪੀ ਗਿਆ ਹੋਇਆ। ਕਰ ਲੈਦਾ ਜੁਪੀ ਗਿਆ ਹੋਇਆ ਬੱਚੇ ਸਕੂਲ ਗਏ ਸੀ ਮੁੰਡਾ ਮਿਲਿਆ ਉਹਦਾ ਛੋਟਾ ਤੇ ਸਰਲ ਜਿਹੀ ਜੱਥ ਹੋਈ ਹੈ ਤੇ ਬਿਜਲੀ ਚ ਆਨ ਕਰਕੇ ਹੋਈ ਹੈ ਚੁੰਨੀ ਫਸੀ ਹੈ ਦੀ ਬਾਕੀ ਉਹ ਦਾ ਬੇਟਾ ਕਹਿੰਦਾ ਜਦੋਂ ਇਹ ਫਾਦਰ ਆਉਣਗੇ ਜੁਪੀ ਜੋਂਗ ਪੋਕ ਉਹਨੇ ਆਨ ਤੇ ਪੁਕਾਰਵੀਂ ਉਹ ਖਰਾ ਕਰਾਂਗੇ ਉਹ ਵੀ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਣਗੇ ਕਰਾਵਾਂਗੇ ਫਿਲਹਾਲ ਇਹ ਜੀ ਬੋਡੀ ਆ ਉਹ ਫੌਜੇ ਲੈ ਕੇ ਪਾਂਸੇ ਦਾ ਮੌਸੀ ਵਿੱਚ ਰਖਾ ਦੇਣ ਉਹਨਾਂ ਦੇ ਵਾਰ ਸੌਣ ਤੇ ਜੋਗਨ ਦੀ ਕਰਦੇ ਕਰਾਂਗੇ ਹਾਂਜੀ ਕੀ ਨਾਮ 27 ਕੋ ਜਿਹੜੀ ਰੇੜੀ ਦੀ ਮੌਤ ਹੋਈ ਹੈ ਕੀ ਲੱਗਦਾ ਈ ਤੁਹਾਨੂੰ ਸਾਡੇ ਰਿਸ਼ਤੇਦਾਰੀ ਚੋਂ ਕਿੱਥੇ ਰਹਿੰਦੇ ਸੀ ਹੈ ਕਿੱਥੇ ਰਹਿੰਦੇ ਰਹਿਣ ਵਾਲੇ ਕਿੱਥੇ ਦੇ ਆ ਜੋਂਪੁਰ ਜ਼ਿਲ੍ਹਾ ਇੱਥੇ ਕਿੱਥੇ ਰਹਿੰਦੇ ਸੀਗੇ ਇੱਥੇ ਉਹ ਪਿੱਛੇ ਕੋਠੇ ਠੀਕ ਹੈ ਕੀ ਕੰਮ ਕਰਦੇ ਸੀ ਕੰਮ ਉਹ ਬੇਲ ਲੈ ਬੋਲ ਲੈ ਜੀ ਰੇੜੀ ਦਾ ਹੁੰਦਾ ਸੀ ਪਤਾ ਲੱਗਾ ਕਾਜ ਦੇ ਨਾਲ ਮੌਤ ਈ ਕਿਸ ਕਾਰਨ ਬੇਲ ਨਾਲ ਲੈ ਕੇ ਜਾ ਰਹੇ ਸੀ ਇੱਥੇ ਗਲਾ ਘੁੱਟ ਗਾ ਗਲਾ ਘੁੱਟੰਗਾ ਨਾ ਨਾ